ਸਿਉਂ ਵਰਗਾ ਤੇਰਾ ਰੰਗ ਭਾਬੀਏ, ਸਿਉਂ ਵਰਗਾ ਤੇਰਾ ਰੰਗ ਭਾਬੀਏ, ਮਿਰਗਾਂ ਵਰਗੀ ਤੋਰ, ਮਿਰਗਾਂ ਵਰਗੀ ਤੋਰ ਤੇ ਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ।
ਇਹ ਤਾਂ ਗੱਲ ਗਲਤ ਹੈ। ਆਪਾਂ ਕੋਈ ਡੰਗਰ ਪਸ਼ੂ ਆ ਯਾਰ ਵੀ ਮੋਗੇ ਦੀ ਮੰਡੀ ਦੇ ਵਿੱਚ ਆਉਣਾ। ਅੱਜ ਤਾਂ ਤੀਆਂ ਦਾ ਪ੍ਰੋਗਰਾਮ ਪੂਰਾ ਹੋ। ਹਾਂ, ਓ ਬੱਲੇ, ਆਏ ਆ ਤੀਆਂ ਦਾ ਪ੍ਰੋਗਰਾਮ। ਇਹ ਸਾਊਥ ਹਾਲ ਚ ਪਹਿਲੀ ਵਾਰੀ ਸਵਾਗਤ ਦੇਖਿਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਇੰਗਲੈਂਡ ਦੇ ਸ਼ਹਿਰ ਸਾਊਥ ਹਾਲ ਤੋਂ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ। ਤੇ ਇਹ ਪੰਜਾਬੀਆਂ ਦਾ ਗੜ੍ਹ ਹੈਗਾ, ਤੁਹਾਨੂੰ ਪਤਾ ਹੀ ਹੈ। ਤੇ ਅੱਜ ਅਸੀਂ ਇੱਥੇ ਚੱਲੇ ਆਂ ਜੀ ਤੀਆਂ ਦੇ ਪ੍ਰੋਗਰਾਮ ਤੇ, ਤੇ ਸਾਨੂੰ ਇਨਵੀਟੇਸ਼ਨ ਆਇਆ ਸੀਗਾ, ਇੱਥੇ ਤੀਆਂ ਕਰਾਈਆਂ ਜਾ ਰਹੀਆਂ। ਆਜੋ, ਤੁਸੀਂ ਵੀ ਆਜੋ ਨਾਲ। ਤੇ ਕੁੜੀਆਂ ਸਜੀਆਂ ਧਜੀਆਂ ਹੋਈਆਂ ਤੇ ਅਸੀਂ ਸਾਰੇ ਫੰਕਸ਼ਨ ਤੇ ਜਾ ਰਹੇ ਹਾਂ। ਦੇਖਦੇ ਹਾਂ ਕਿ ਜਿਹੜੀਆਂ ਇੰਗਲੈਂਡ ਦੀਆਂ ਜਾਂ ਬਾਹਰ ਦੀਆਂ ਤੀਆਂ, ਉਹ ਕਿਵੇਂ ਦੀਆਂ ਹੁੰਦੀਆਂ। ਆ ਖੁਸ਼ੀ ਹੋਣਾਂ ਦਾ ਪੂਰੇ ਪਰਾਂਦੇ ਪਰੂੰਦੇ ਪਾਏ ਆ, ਪੂਰਾ ਸਜ ਧਜ ਕੇ ਹੈ। ਤੇ ਚਲੋ ਬਾਕੀ ਦੇਖਦੇ ਹਾਂ ਉੱਥੇ ਦਾ ਕਿਵੇਂ ਦਾ ਮਾਹੌਲ ਹੈ ਜਾ ਕੇ। ਇਹ ਪਹਿਲੀ ਵਾਰ ਹੋਊਗਾ ਵੀ ਅਸੀਂ ਇੰਡੀਆ ਤੋਂ ਬਾਹਰ ਕੋਈ ਤੀਆਂ ਦਾ ਕੋਈ ਫੰਕਸ਼ਨ ਇਸ ਤਰ੍ਹਾਂ ਦੇਖ ਰਹੇ ਹਾਂ। ਵੈਸੇ ਤਾਂ ਇੰਡੀਆ 'ਚ ਵੀ ਆਪਣੇ ਘੱਟ ਵੱਧ ਹੀ ਮਾਹੌਲ ਹੁੰਦਾ, ਪਰ ਇੱਥੇ ਦਾ ਮਾਮੀ ਜੀ ਦੱਸਦੇ ਆ। ਮਾਮੀ ਜੀ, ਕਿੰਨੇ ਵਾਰ ਲੱਗ ਜਾਂਦੀਆਂ ਇੱਕ ਸਾਲ 'ਚ, ਮਤਲਬ ਜਦੋਂ ਸਾਉਣ ਦਾ ਮਹੀਨਾ ਚੱਲ ਪੈਂਦਾ ਹੈਗਾ?
ਇੱਥੇ ਹੁਣ ਪਿਛਲੀ ਵੀਕ ਤੋਂ ਸਟਾਰਟ ਸੀ, ਸੈਚਰਡੇ ਤੋਂ।
ਅੱਛਾ ਜੀ।
10 ਜੁਲਾਈ, ਸੌਰੀ, ਅਗਸਤ ਤੱਕ।
ਮਤਲਬ ਮਹੀਨਾ ਚੱਲਣਗੀਆਂ, ਹਰੇਕ ਵੀਕਐਂਡ ਤੇ ਲੱਗਦੀਆਂ। ਕਹਿੰਦੇ ਹਰੇਕ ਵੀਕਐਂਡ ਤੇ ਲੱਗਦੀਆਂ ਜੀ। ਮਾਮੀ ਜੀ ਵੀ ਸਜੇ ਧਜੇ ਹੋਏ ਆ। ਮਾਮਾ ਜੀ, ਤੁਸੀਂ ਵੀ ਜਾਣਾ ਹੈ? ਸਾਡੇ ਵਾਂਗੂ, ਮੇਰੇ ਵਾਂਗੂ ਦੇਖ ਆਇਓ ਤੁਸੀਂ ਵੀ। ਮੈਨੂੰ ਤਾਂ ਨਾਲ ਦੇਖੋ ਜਾਣਾ ਪੈਣਾ। ਮਾਮਾ ਜੀ ਨੂੰ ਘਰ ਸਮਾ ਕੇ ਚੱਲੇ ਆਂ ਅਸੀਂ ਤੇ ਮਾਮਾ ਜੀ ਘਰੇ ਘਰ ਸਾਂਭਣਗੇ ਤੇ ਸੰਦੀਪ, ਖੁਸ਼ੀ, ਮੰਮੀ, ਮਾਮੀ। ਚਲੋ ਜੀ, ਬੰਦੇ ਕਿਵੇਂ ਬੈਠਾਂਗੇ? ਮੈਨੂੰ ਛੱਤ ਤੇ ਬਿਠਾਓਗੇ? ਡਰਾਈਵਰ, ਗੱਡੀ ਚਲਾਓ। ਚਲੋ ਡਰਾਈਵਰ।
ਰੂਲ ਨਹੀਂ ਤੋੜਨੇ।
ਉਹ ਗ੍ਰੀਨ ਲਾਈਟ ਹੋਈ ਹੋਈ ਹੈ ਡਰਾਈਵਰ। ਲਓ ਜੀ, ਇਹ ਆ ਗਈ ਉਹ ਜਗ੍ਹਾ ਤੇ ਪੂਰਾ ਵੱਡਾ ਇਹ ਮਤਲਬ ਇੱਕ ਕਾਮਨ ਪਲੇਸ ਹੈ ਇੱਥੇ ਵੀ, ਜਿੱਥੇ ਤੀਆਂ ਲੱਗਦੀਆਂ। ਮੇਲਾ ਭਰਿਆ ਹੋਇਆ ਇੱਥੇ ਵੀ ਪੂਰਾ। ਸੋ ਤੁਹਾਨੂੰ ਸਭ ਤੋਂ ਪਹਿਲਾਂ ਇਹ ਦੱਸ ਦਈਏ, ਜਿਵੇਂ ਆਪਣੇ ਨਾ ਪਿੰਡਾਂ 'ਚ ਤੀਆਂ ਲੱਗਦੀਆਂ ਹੁੰਦੀਆਂ ਸੀ, ਇੱਥੇ ਵੀ ਜਿਹੜੀ ਇਹ ਕਾਮਨ ਪਲੇਸ ਹੈ, ਸਾਂਝੀਆਂ ਥਾਵਾਂ ਨੇ, ਕੌਂਸਲ ਦੀਆਂ ਹੁੰਦੀਆਂ। ਤੇ ਇਹ ਕੌਂਸਲ ਹੈ ਜਿਹੜੀ ਇਹ ਥਾਂ ਮਤਲਬ ਫ੍ਰੀ ਦਿੰਦੀ ਹੈ ਪੰਜਾਬੀਆਂ ਨੂੰ, ਕਿਉਂਕਿ ਸਾਊਥ ਹਾਲ ਦਾ ਜਿਹੜਾ ਇਹ ਸ਼ਹਿਰ ਹੈ, ਮਤਲਬ ਪੰਜਾਬੀਆਂ ਨਾਲ ਭਰਿਆ ਹੋਇਆ ਹੈਗਾ। ਤੇ ਮਤਲਬ ਇਹਨਾਂ ਨੂੰ ਜਦੋਂ ਪਤਾ ਲੱਗਿਆ ਗੋਰਿਆਂ ਨੂੰ ਵੀ ਇੱਥੇ ਇਹਨਾਂ ਦੇ ਕਲਚਰਲ ਪ੍ਰੋਗਰਾਮ ਹੈ, ਇਹ ਦੱਸਦੇ ਆ ਵੀ ਸਾਡਾ ਇਹ ਕਲਚਰਲ ਡੇ ਹੈ, ਵੀ ਅਸੀਂ ਇਸ ਤਰ੍ਹਾਂ ਪਿੱਛੋਂ ਵੀ ਪੰਜਾਬ 'ਚ ਮਨਾਉਂਦੇ ਹੁੰਦੇ ਸੀਗੇ ਤੇ ਵੀ ਉਵੇਂ ਅਸੀਂ ਇੱਥੇ ਮਨਾਉਣਾ ਹੈ। ਫਿਰ ਇਹਨਾਂ ਨੇ ਸਪੈਸ਼ਲੀ ਇਹਨਾਂ ਨੂੰ ਥਾਂ ਦਿੱਤੀ, ਮਤਲਬ ਵੀ ਤੁਸੀਂ ਇੱਥੇ ਇਹ ਜਗ੍ਹਾ ਤੇ ਮਨਾ ਸਕਦੇ ਹੋ ਨਾ। ਅਦਰਵਾਈਜ਼ ਤੁਹਾਨੂੰ ਪਤਾ ਹੈ, ਮਤਲਬ ਇਹ ਦੇਸ਼ਾਂ 'ਚ ਮਤਲਬ ਹਾਇਰ ਕਰਨਾ ਪੈਂਦਾ ਹੈ, ਕੋਈ ਵੀ ਗਰਾਊਂਡ ਹੈ ਭਾਵੇਂ ਪਲੇਸ ਹੈ, ਤੁਹਾਨੂੰ ਪਰਮਿਸ਼ਨਾਂ ਲੈਣੀਆਂ ਪੈਂਦੀਆਂ, ਤੁਹਾਨੂੰ ਸਾਰਾ ਕੁਝ ਕਰਨਾ ਪੈਂਦਾ ਹੈ ਨਾ, ਪੰਗੇ ਹੁੰਦੇ ਆ ਥੋੜ੍ਹੇ ਜਿਹੇ। ਤੇ ਬੜੀ ਵੱਡੀ ਗੱਲ ਹੈ ਪਹਿਲੀ ਤਾਂ ਯਾਰ ਇਹਨਾਂ ਦੀ, ਇੱਧਰਲੇ ਦੇਸ਼ਾਂ ਦੀ। ਖੈਰ ਹੁਣ ਤਾਂ ਆਪਣੇ ਜਿਹੜੇ ਮੇਅਰ ਹੈ ਜਾਂ ਇੱਥੇ ਦੇ ਹੋਰ ਆ, ਉਹ ਸਾਰੇ ਆਪਣੇ ਹੀ ਬਣੇ ਹੋਏ ਆ ਬੰਦੇ। ਪਰ ਜਦੋਂ ਤੋਂ ਵੀ ਇਹ ਸ਼ੁਰੂ ਹੋਈਆਂ ਹੋਣਗੀਆਂ, ਲੱਗਣ ਲੱਗੀਆਂ ਹੋਣਗੀਆਂ, ਕਿਸੇ ਦੂਜੇ ਦੇਸ਼ 'ਚ ਜਾ ਕੇ ਆਪਣੇ ਕਲਚਰ ਨੂੰ ਜਿਉਂਦਾ ਰੱਖਣਾ, ਉਹ ਵੀ ਇੱਕ ਆਪਣੇ ਆਪ 'ਚ ਖਾਸ ਗੱਲ ਹੈਗੀ। ਤੇ ਬਾਕੀ ਮੈਨੂੰ ਸੰਦੀਪ ਭੈਣ ਨੇ ਇਹ ਵੀ ਦੱਸਿਆ ਨਾਲ, ਕਹਿੰਦੇ ਵੀ ਜੇ ਕਿਸੇ ਬਜ਼ੁਰਗਾਂ ਨੇ ਦੇਖਣ ਆਉਣਾ ਹੈਗਾ, ਮਤਲਬ ਉਹ ਬਜ਼ੁਰਗ ਮਾਤਾਵਾਂ ਆਪਾਂ ਨੂੰ ਮਿਲਣਗੀਆਂ ਅੱਗੇ, ਜੇ ਉਹ ਕਹਿੰਦੇ ਨੇ ਵੀ ਅਸੀਂ ਇਹ ਪ੍ਰੋਗਰਾਮ ਦੇਖਣ ਜਾਣਾ ਹੈ, ਮਤਲਬ ਸਾਡਾ ਕਲਚਰਲ ਡੇ, ਤਾਂ ਉਹ ਸਪੈਸ਼ਲ ਬੱਸਾਂ ਵੀ ਭੇਜਦੇ ਆ ਇੱਥੇ, ਜਿਹੜੀਆਂ ਇੱਥੇ ਛੱਡ ਕੇ ਜਾਂਦੀਆਂ ਤੇ ਇੱਥੋਂ ਲੈ ਕੇ ਜਾਂਦੀਆਂ, ਜਿਹੜੇ ਮਤਲਬ ਓਲਡ ਏਜ ਬਜ਼ੁਰਗ ਹੈ ਹਨਾ, ਉਹਨਾਂ ਦੇ ਵਾਸਤੇ ਇਹ ਫੈਸਿਲਿਟੀ ਵੀ ਗੌਰਮੈਂਟ ਇੱਥੋਂ ਦੀ ਦਿੰਦੀ। ਉਹ ਜੀ ਕੁਛ ਹੈ ਸਟੇਜ ਸਟੂਜ ਸਜਾਈ ਹੋਈ ਹੈ, ਕੁਛ ਇਹੋ ਜਿਹਾ ਪ੍ਰੋਗਰਾਮ ਹੈ ਤੇ ਮੇਲੇ ਵਾਲਾ ਟਾਈਪ ਕੰਮ ਹੀ ਆ। ਤੇ ਇਧਰਲੇ ਪਾਸੇ ਆਹ ਕੁਛ ਸਟਾਲਾਂ ਸਟੂਲਾਂ ਵੀ ਲੱਗੀਆਂ ਹੋਈਆਂ। ਵਾਹ, ਕਿਆ ਬਾਤ ਹੈ। ਵੈਸੇ ਤਾਂ ਨਾ ਪੰਜਾਬੀ ਸਿੰਗਰ ਵਗੈਰਾ ਵੀ ਆਉਂਦੇ ਹੁੰਦੇ ਸੀ ਕਹਿੰਦੇ, ਜਦੋਂ ਇਹੋ ਜਿਹੇ ਪੰਜਾਬੀ ਮੇਲੇ ਲੱਗਦੇ ਹੁੰਦੇ ਆ, ਪਰ ਇਹਨਾਂ ਦਿਨਾਂ 'ਚ ਮੇਰੇ ਖਿਆਲ 'ਚ ਨਹੀਂ ਆਇਆ ਕੋਈ। ਆਰਗੇਨਾਈਜ਼ਰ ਜਦੋਂ ਕਈ ਵਾਰੀ ਆਰਗੇਨਾਈਜ਼ ਕਰਦੇ ਆ, ਸਭ ਬੁਲਾ ਲੈਂਦੇ ਆ ਕਈਆਂ ਨੂੰ ਪੰਜਾਬੀ ਮੇਲੇ ਤੇ। ਆਹ ਸਟਾਲਾਂ ਵਗੈਰਾ ਲੱਗੀਆਂ ਤੇ ਇੱਥੇ ਇਹੋ ਜਿਹੇ ਫੰਕਸ਼ਨ ਆ ਜਿਹੜੇ ਵੱਡੇ ਪੱਧਰ ਤੇ ਹੁੰਦੇ ਆ ਥੋੜ੍ਹੇ ਜਿਹੇ। ਇਹ ਸਿਕਿਉਰਿਟੀ ਵਗੈਰਾ ਲਾਈ ਹੋਈ ਹੈ। ਆਹ ਦੁਕਾਨਾਂ ਆ ਗਈਆਂ ਜੀ ਹੋਰ। ਤੇ ਤੀਆਂ ਵਾਲਾ ਜਿਹੜਾ ਆਪਣਾ ਪ੍ਰੋਗਰਾਮ ਆ ਥੋੜ੍ਹਾ ਜਿਹਾ ਇਦੂੰ ਅੱਗੇ ਆ, ਤੇ ਉੱਥੇ ਵੀ ਹੁਣ ਆਪਾਂ ਤੁਰੇ ਤੁਰੇ ਨਾਲ ਹੀ ਉਹ ਆ, ਉਧਰ ਨੂੰ ਚੱਲਦੇ ਆ ਤੇ ਤੁਹਾਨੂੰ ਉਹ ਦਿਖਾਉਂਦੇ ਆ। ਤੇ ਇਧਰਲੇ ਪਾਸੇ ਨੂੰ ਦੇਖੋ ਸਾਰਾ ਭਰਿਆ, ਉਧਰ ਨਿਆਣਿਆਂ ਦੇ ਖੇਡਣ ਖੂਡਣ ਨੂੰ ਲੱਗਿਆ ਹੋਇਆ ਹੈਗਾ ਤੇ ਵਾਹਵਾ ਇਕੱਠ ਹੋਇਆ ਹੋਇਆ ਹੈਗਾ। ਤੁਰਦੇ ਫਿਰਦੇ ਲੋਕ ਕੁਛ ਆਏ ਹੋਏ ਆ ਤੇ ਕੁਛ ਆ ਰਹੇ ਆ ਅਜੇ। ਆਹ ਦੇਖੋ ਨਿਆਣਿਆਂ ਦੇ ਐਂਟਰਟੇਨਮੈਂਟ ਕਰਨ ਨੂੰ, ਤੇ ਜਿਵੇਂ ਆਪਣੇ ਮੇਲਿਆਂ ਤੇ ਪਿੰਡ 'ਚ ਹੁੰਦਾ ਸੀ ਨਾ, ਤੇ ਉਹੀ ਕੰਮ ਇੱਥੇ ਆ। ਤੇ ਨਿਆਣੇ ਆਪਦਾ ਐਂਟਰਟੇਨ ਕਰ ਲੈਂਦੇ ਆ ਕੇ ਇੱਥੇ ਇਹੋ ਜਿਹੀਆਂ ਥਾਵਾਂ ਤੇ। ਤੇ ਕੁੜੀਆਂ ਤਾਂ ਚੱਲ ਨਾਲ ਜਿਹੜਾ ਨੱਚਣ ਗਾਉਣ ਦਾ ਹੁੰਦਾ ਹੀ ਆ, ਉਹ ਤਾਂ ਹੁੰਦਾ ਹੀ ਆ। ਤੇ ਖੇਡਾਂ ਖੂਡਾਂ ਵੀ ਇੱਥੇ ਵਿਕਦੀਆਂ ਮੈਨੂੰ ਲੱਗਦਾ, ਜਿਵੇਂ ਉਹ ਅੱਗੇ ਖੇਡਾਂ ਦੀਆਂ ਦੁਕਾਨਾਂ ਆ ਗਈਆਂ, ਜਿਵੇਂ ਆਪਣੇ ਮੇਲਿਆਂ ਤੇ ਹੁੰਦਾ ਨਾ ਕਿਤੇ ਵੀ, ਤੇ ਉਹ ਚੀਜ਼ਾਂ ਨੇਗੀਆਂ। ਓ ਬੱਲੇ, ਚੱਕ ਦੇ ਫੱਟੇ, ਮਾਹੌਲ ਭਖਿਆ ਹੋਇਆ ਜੀ ਪੂਰਾ। ਬਾਬੇ ਬਜ਼ੁਰਗ ਸਾਰੇ ਤੁਰੇ ਫਿਰਦੇ ਆ, ਹੈਂ। ਕਿਆ ਬਾਤ ਹੈ, ਭੰਗੜੇ ਪੈਂਦੇ ਆ ਇੱਥੇ ਦੇ। ਤੀਆਂ ਵਾਲੇ ਪ੍ਰੋਗਰਾਮ ਤੇ ਜਾਣਾ ਜੀ ਅਸੀਂ, ਜਿੱਧਰ ਨੂੰ ਤੀਆਂ ਹੁਣ ਉਧਰ ਨੂੰ ਚੱਲਾਂਗੇ। ਆਹ ਕੁੜੀਆਂ ਸਜੀਆਂ ਧਜੀਆਂ। ਲਓ ਜੀ, ਹੁਣ ਅਸੀਂ ਪਹੁੰਚ ਰਹੇ ਹਾਂ ਤੀਆਂ ਵਾਲੇ ਗਰਾਊਂਡ ਦੇ ਵਿੱਚ। ਵੈਸੇ ਐਂ ਵੀ ਮੈਂ ਤਾਂ ਥੋੜ੍ਹਾ ਟਾਈਮ ਹੀ ਸਪੈਂਡ ਕਰਨਾ, ਮਿਲਣ ਆਇਆ ਸਿਰਫ ਜਿਨ੍ਹਾਂ ਨੇ ਇਨਵਾਈਟ ਕੀਤਾ ਸਾਨੂੰ, ਤੇ ਉਦੋਂ ਬਾਅਦ ਚ ਫਿਰ ਆਪਾਂ ਨਿਕਲ ਜਾਣਾ ਇੱਥੋਂ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੋ ਜੀ? ਦੁਬਾਰਾ ਫੇਰ ਮਿਲ ਹੋ ਗਏ। ਇਹ ਰੇਡੀਓ ਵਾਲੇ ਹੋਸਟ ਨੇ ਸਾਡੇ, ਦੇਸੀ ਰੇਡੀਓ ਵਾਲੇ।
ਇੰਨੇ ਫੋਨ ਆਏ ਸਾਨੂੰ, ਕਹਿੰਦੇ ਵੀ ਸਾਡਾ ਤੁਸੀਂ ਨਾਂ ਲੈਣਾ ਸੀਗਾ। ਮੇਰੀ ਸਿਸਟਰ ਕਹਵੇ ਤਜਿੰਦਰ ਦੀਦਾਰ ਸਿੰਘ।
ਅੱਜ ਲੈ ਦੋ, ਆਪਣੇ ਕੋਲ ਮੌਕਾ ਹੈਗਾ।
ਉਹ ਪਿੰਡ ਖੱਬੇ ਆ ਤੇ ਦੀਦਾਰ ਸਿੰਘ ਮੇਰੇ ਭਾਜੀ ਆ ਤੇ ਤਜਿੰਦਰ ਮੇਰੀ ਸਿਸਟਰ ਆ।
ਚਲੋ।
ਬਾਰ ਬਾਰ ਨਹੀਂ
ਆਉਣੇ ਨੇ। ਇੱਥੇ ਸ਼ੁਰੂ ਹੋ ਗਈਆਂ। ਮੇਨ ਗਰਾਊਂਡ ਕਿੱਧਰ ਹੈ ਤੀਆਂ ਵਾਲਾ? ਅੱਛਾ, ਉਧਰਲੇ ਪਾਸੇ ਆ। ਚਲੋ, ਸ਼ਗਨ ਹੋ ਗਿਆ, ਉਹ ਸਹੀ ਆ। ਅੱਛਾ, ਕੈਨੇਡਾ ਤੋਂ ਆਏ ਆ। ਸਤਿ ਸ੍ਰੀ ਅਕਾਲ ਜੀ। ਤੁਹਾਡੇ ਵੀ ਮੈਨੂੰ ਲੱਗਦਾ ਵੈਸੇ ਤਾਂ ਤੀਆਂ ਸੋਹਣੀਆਂ ਲੱਗਦੀਆਂ ਉਧਰ, ਹਨਾ? ਹਾਂ, ਮੈਂ ਦੇਖਿਆ, ਹਾਂ, ਸੋਹਣੀਆਂ ਲੱਗਦੀਆਂ ਉਧਰ ਵੀ, ਹਨਾ? ਹਾਂਜੀ।
ਸਾਊਥ ਹਾਲ ਦੇ ਵਿੱਚ।
ਅੱਛਾ, UK ਦੀਆਂ ਪਹਿਲੀਆਂ ਤੀਆਂ। ਸਾਡੀਆਂ ਵੀ UK ਦੀਆਂ ਪਹਿਲੀਆਂ ਤੀਆਂ ਇਹ। ਦੇਖਦੇ ਆਂ ਕਿਵੇਂ ਦਾ ਰੰਗ ਮਾਹੌਲ ਹੁੰਦਾ ਹੈ।
ਬਹੁਤ ਵਧੀਆ।
ਜੀ, ਜੀ।
ਪੰਜਾਬੀ ਜਿੱਥੇ ਵੀ ਬਹਿ ਜਾਂਦੇ ਆ ਬਸ
ਰੰਗ ਲਾ ਦਿੰਦੇ ਆ, ਹਨਾ? ਹਾਂਜੀ।
ਵਧੀਆ ਗੱਲ ਆ, ਨਾਲੇ ਉਪਰਾਲਾ ਕਰ ਰਹੇ ਨੇ। ਬਿਲਕੁਲ, ਇਹ ਬਹੁਤ ਵੱਡੇ ਕੰਮ ਆ।
22 ਤੋਂ 23 ਸਾਲ ਹੋ ਗਏ ਨੇ ਇੱਥੇ।
22-23 ਸਾਲ ਹੋ ਗਏ ਜੀ, ਹਰ ਸਾਲ ਲਾਉਂਦੇ ਹੋ?
ਹਾਂਜੀ, ਸਾਡੇ ਜਿਹੜੇ ਪੰਜਾਬੀ ਸੈਂਟਰ ਦੇ ਚੇਅਰਪਰਸਨ ਅਮਰਜੀਤ ਕੌਰ ਖਹਿਰਾ, ਉਹਨਾਂ ਨੇ ਸ਼ੁਰੂਆਤ ਕੀਤੀ ਸੀਗੀ।
ਹਾਂਜੀ। ਅੱਛਾ ਜੀ।
ਸੋ ਜਦੋਂ ਤੁਸੀਂ ਦੇਸੀ ਰੇਡੀਓ ਤੇ ਗਏ ਸੀ ਨਾ, ਰਿਸੈਪਸ਼ਨ ਏਰੀਆ ਸੀਗਾ।
ਹਾਂਜੀ। ਹਾਂਜੀ।
ਉੱਥੇ 15-20 ਕੁ ਲੇਡੀਜ਼ ਹੁੰਦੀਆਂ ਸੀਗੀਆਂ।
ਅੱਛਾ ਜੀ।
ਉੱਥੋਂ ਸ਼ੁਰੂਆਤ ਹੋਈ ਸੀਗੀ।
ਅੱਛਾ, ਪਹਿਲਾਂ ਮਤਲਬ ਜਦੋਂ ਸ਼ੁਰੂ ਹੋਈਆਂ ਤੀਆਂ, 15-20 ਲੇਡੀਜ਼ ਹੁੰਦੀਆਂ ਸੀ ਸਿਰਫ?
ਹਾਂਜੀ, ਹਾਂਜੀ।
15-20 ਤੋਂ ਹੁਣ ਇੰਨਾ ਅੱਗੇ
ਹੁਣ ਤਾਂ ਜਾਣੀ ਦੀ ਤੁਸੀਂ ਇਮੇਜਿਨ ਕਰੋ ਕਿ ਹਰ ਸ਼ਹਿਰ ਦੇ ਵਿੱਚ ਤੀਆਂ ਲੱਗਦੀਆਂ ਨੇ।
ਅੱਛਾ, UK 'ਚ ਮਤਲਬ ਜਿਹੜੀਆਂ ਪਹਿਲੀਆਂ ਤੀਆਂ ਸ਼ੁਰੂ ਹੋਈਆਂ, ਉਹ 2000 ਦੇ ਨੇੜੇ ਤੁਸੀਂ ਕਰਾਈਆਂ?
ਹਾਂਜੀ, ਹਾਂਜੀ, ਅਮਰਜੀਤ ਜੀ ਨੇ, ਸਾਡੇ ਦੇਸੀ ਰੇਡੀਓ ਦੇ ਚੇਅਰਪਰਸਨ।
ਹਾਂਜੀ।
ਉਹਨਾਂ ਨੇ ਸ਼ੁਰੂਆਤ ਕੀਤੀ ਸੀ, ਪੰਜਾਬੀ ਸੈਂਟਰ ਜਿਹੜੀ ਸਾਡੀ ਚੈਰਿਟੀ ਆਰਗੇਨਾਈਜੇਸ਼ਨ ਆ।
ਜੀ।
ਤੇ ਉਹਨਾਂ ਨੇ ਸ਼ੁਰੂਆਤ ਕੀਤੀ ਸੀ ਤੇ ਉਦੋਂ ਬਾਅਦ ਹੁਣ ਹਰ ਸ਼ਹਿਰ ਦੇ ਵਿੱਚ ਤੀਆਂ ਲੱਗਣ ਲੱਗ ਗਈਆਂ। ਅੱਛਾ। ਸੋ ਅਸੀਂ ਚਾਰ ਸੈਟਰਡੇ ਕਰਦੇ ਹਾਂ, ਹਰ ਸੈਟਰਡੇ 2 ਤੋਂ 5 ਵਜੇ ਤੱਕ ਹੁੰਦਾ।
ਜੀ, ਜੀ, ਜੀ।
ਤੇ ਹੁਣ ਹੇਜ਼ ਦੇ ਵਿੱਚ, ਬਾਕੀ ਆਸੇ-ਪਾਸੇ ਦੇ ਇਲਾਕਿਆਂ ਵਿੱਚ।
ਮੈਂ ਦੇਖਿਆ ਸੀ, ਸਾਨੂੰ ਨਾ ਇੱਕ ਇਨਵੀਟੇਸ਼ਨ ਆਇਆ ਸੀਗਾ ਉੱਥੋਂ, ਕਿੱਥੋਂ ਆਇਆ ਸੀ ਖੁਸ਼ੀ? ਬਰਮਿੰਘਮ ਤੋਂ ਮੇਰੇ ਖਿਆਲ 'ਚ। ਬਰਮਿੰਘਮ 'ਚ 7 ਜੁਲਾਈ ਨੂੰ ਸੀਗੀਆਂ ਪਹਿਲਾਂ, ਜੁਲਾਈ 'ਚ ਲੰਘ ਗਈਆਂ, ਉਦੋਂ ਅਸੀਂ ਬਾਹਰ ਸੀਗੇ। ਉਹਨਾਂ ਨੇ ਵੀ ਇਨਵੀਟੇਸ਼ਨ ਭੇਜਿਆ ਸੀਗਾ, ਕਹਿੰਦੇ ਸਾਡੀਆਂ ਤੀਆਂ। ਹੁਣ ਤਾਂ ਲਗਭਗ ਸਾਰੇ ਸ਼ਹਿਰਾਂ 'ਚ ਲੱਗਦੀਆਂ ਹਨ।
ਹਾਂਜੀ, ਹਾਂਜੀ, ਹਾਂ, ਤੇ ਫਿਰ ਸ਼ੁਰੂਆਤ ਦੇਸੀ ਰੇਡੀਓ ਤੋਂ ਹੋਈ ਆ।
ਸ਼ੁਰੂਆਤ ਦੇਸੀ ਰੇਡੀਓ ਤੋਂ। ਅੱਜ ਅਸੀਂ ਦੇਸੀ ਰੇਡੀਓ ਦੀਆਂ ਤੀਆਂ ਤੇ ਆਏ ਆਂ, ਇਹ ਵੀ ਦੱਸਦਾਂ। ਚਲੋ ਚੱਲਦੇ ਆਂ ਜੀ, ਦੇਖਦੇ ਆਂ। ਹਾਂਜੀ ਜੀ, ਸ਼ੁਕਰੀਆ ਜੀ।
ਕਰ ਰਹੇ ਹੋ ਜਿਹੜਾ ਆਪਣਾ ਇੰਨਾ ਇਤਿਹਾਸ, ਸੱਭਿਆਚਾਰ, ਜਿਹੜਾ ਸਾਡਾ ਪੰਜਾਬੀ ਵਿਰਸਾ, ਜਿਹੜਾ ਹੋਰ ਦੇਸ਼ਾਂ ਦੇ ਵਿੱਚ ਜਾ ਕੇ ਤੁਸੀਂ ਦਿਖਾਉਂਦੇ ਹੋ।
ਜੀ, thank you.
ਪੁੰਨ ਦਾ ਕੰਮ ਕਰ ਰਹੇ ਹੋ।
Thank you ਜੀ, thank you very much, thank you ਜੀ। ਜੀ।
ਸਾਰੇ ਦੇਖਦੇ ਆ ਨਾ।
ਜੀ, ਜੀ।
All the best for
ਸ਼ੁਕਰੀਆ ਜੀ।
ਲੋਕ ਨਹੀਂ ਪਹੁੰਚ ਸਕਦੇ, ਤੁਸੀਂ ਪਹੁੰਚਾ ਉਸ ਦਿਨ ਤੋਂ ਬਾਅਦ ਮੈਨੂੰ ਤੁਹਾਡੀ ਇਸ ਵਲੌਗ ਦੀ ਇੰਪੋਰਟੈਂਸ ਦਾ ਪਤਾ ਲੱਗਾ ਤੇ ਬਹੁਤ ਹੀ ਜਾਣੇ ਦੇਖਦੇ ਆ, ਪਤਾ ਵੀ ਲੱਗਦਾ।
ਸ਼ੁਕਰੀਆ ਜੀ, ਮਿਹਰਬਾਨੀ।
ਹੁਣ ਮੈਂ ਰੈਗੂਲਰ ਦੇਖਣ
ਚਲੋ, thank you ਜੀ, thank you.
News ਦੇਖਦੇ ਆ ਤੁਹਾਡਾ। ਉਹ ਤੁਸੀਂ ਕਿਹੜੀ ਬੈਲਜੀਅਮ ਤੇ ਉਹ ਕਿਹੜੀ ਜਗ੍ਹਾ ਗਏ ਸੀ, ਕਹਿੰਦੇ ਨਾਲ ਨਾਲ ਦੇਖੋ ਆ ਇੱਕ ਘਰ ਉਹਦੇ ਵਿੱਚ ਉਸ ਕੰਟਰੀ
ਇੱਕ ਬਾਰਡਰ ਤੇ ਉਧਰ ਸੀ, ਇੱਕ ਉਧਰ ਸੀਗਾ। ਹਾਂਜੀ, ਹਾਂਜੀ।
ਸਾਰਾ ਦੇਖਿਆ।
ਜੀ, ਜੀ।
ਮੈਂ ਖੁਦ ਸ਼ੌਕ ਹੋ ਗਈ, ਮੈਂ ਕਿਹਾ ਹੌਲੀਡੇ ਜਾਈਦਾ, ਕਦੀ ਆਹ ਚੀਜ਼ ਨਹੀਂ ਦੇਖੀ ਸੀਗੀ। ਚਲੋ ਨੈਕਸਟ ਟਾਈਮ ਦੇਖਾਂਗੇ।
ਜੀ।
ਜੀ ਇੱਥੇ اک ਥੋੜ੍ਹੀ ਜਿਹੀ ਗੱਲ ਹੋਰ ਕਲੀਅਰ ਕਰ ਦਈਏ ਕਿ ਤੀਆਂ ਜਿਹੜਾ ਵੈਸੇ ਤਾਂ ਕਈ ਕਹਿ ਦਿੰਦੇ ਆ ਵੀ ਪੰਜਾਬ ਦਾ ਇਤਿਹਾਸ ਨਹੀਂ ਇਹ ਜੀ, ਇਹ ਮੁਗਲਾਂ ਵੇਲੇ ਦਾ ਹੋਰ, ਚਲੋ ਤਾਂ ਸਾਰੇ ਜਾਣਦੇ ਆ, ਸਾਰਿਆਂ ਨੇ ਥੋੜ੍ਹਾ ਬਹੁਤ ਪੜ੍ਹੀ ਹੁੰਦਾ, ਪਰ ਕਿਤੇ ਨਾ ਕਿਤੇ ਇਹ ਪੰਜਾਬੀ ਕਲਚਰ ਦਾ, ਪੰਜਾਬੀ ਸੱਭਿਆਚਾਰ ਦਾ ਪਿਛਲੇ ਮੈਨੂੰ ਲੱਗਦਾ 100 ਸਾਲ ਤੋਂ ਤਕਰੀਬਨ ਕਹਿ ਸਕਦੇ ਹਾਂ ਅਟੁੱਟ ਅੰਗ ਨੇ, ਹੈ ਨਾ? ਕਿਉਂਕਿ ਜਿਉਣੇ ਮੌੜ ਵੇਲੇ ਦੀਆਂ ਜਿਹੜੀਆਂ ਮੂਵੀਜ਼ ਆਪਾਂ ਦੇਖੀਆਂ, ਉਦੋਂ ਵੀ ਤੀਆਂ, ਲੌਂਗੋਵਾਲ ਦੀਆਂ ਤੀਆਂ ਤੇ ਫਲਾਣੀਆਂ, ਉਹ ਮਤਲਬ ਮਸ਼ਹੂਰ ਉਹਦੇ ਚ ਆਉਂਦੀਆਂ। ਜੇ ਚੱਲ ਕੁੜੀਆਂ ਚਾਰ ਦਿਨ ਇਕੱਠੀਆਂ ਹੋ ਕੇ ਹੱਸ ਖੇਡ ਵੀ ਲੈਂਦੀਆਂ, ਇਕੱਠੀਆਂ ਹੋ ਜਾਂਦੀਆਂ ਬਹਾਨੇ ਨਾਲ। ਬਾਹਰਲੇ ਦੇਸ਼ਾਂ 'ਚ ਤਾਂ ਖਾਸ ਕਰਕੇ, ਪੰਜਾਬ 'ਚ ਤਾਂ ਚੱਲ ਹੈ ਹੀ ਹੈ, ਬਾਹਰਲੇ ਦੇਸ਼ਾਂ ਦਾ ਖਾਸ ਕਰਕੇ, ਤਾਂ ਇਹ 'ਚ ਕੋਈ ਹਰਜ ਵੀ ਨਹੀਂ ਮੈਨੂੰ ਲੱਗਦਾ, ਕਿਉਂਕਿ ਮੈਨੂੰ ਪਤਾ ਸੀਗਾ, ਮੈਂ ਇਸ ਕਰਕੇ ਕਲੀਅਰੈਂਸ ਇਹ ਪਹਿਲਾਂ ਹੀ ਦੇ ਰਿਹਾ। ਕਾਫੀ ਜਾਣੇ ਹੁੰਦੇ ਆ, ਇਹ ਤਾਂ ਮੁਗਲਾਂ ਦਾ ਇਤਿਹਾਸ ਹੈ ਜੀ, ਇਹ ਫਲਾਣਾ ਹੈ, ਫਲਾਣਾ ਹੈ, ਉਹ ਗੱਲਾਂ ਸਾਈਡ ਤੇ ਨੇ। ਪਰ ਇਹ ਹੈ ਵੀ ਅੱਜ ਦੇ ਸਮੇਂ 'ਚ, ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਜੇ ਚਾਰ ਬੰਦੇ ਹੱਸ ਕੇ ਠੱਠ ਕੇ ਆਪਣੇ ਪੰਜਾਬੀ ਮਾਂ ਬੋਲੀ ਨੂੰ ਯਾਦ ਕਰਦੇ, ਆਪਣੇ ਲੋਕ ਗੀਤਾਂ ਨੂੰ ਯਾਦ ਕਰਦੇ, ਹੈ ਨਾ, ਬੋਲੀਆਂ ਨੂੰ, ਪੰਜਾਬੀ ਨੂੰ ਯਾਦ ਕਰਦੇ, ਉਹ 'ਚ ਮੈਨੂੰ ਲੱਗਦਾ ਮਾੜਾ ਵੀ ਨਹੀਂ ਹੈਗਾ ਕੁਛ। ਲਓ ਜੀ, ਹੁਣ ਚੱਲੇ ਆਪਾਂ ਹਾਲ ਦੇ ਅੰਦਰ। ਹਾਲ ਹੀ ਇਹਨਾਂ ਦਾ, ਗਰਾਊਂਡ ਹੀ ਆ, ਆਹ ਲਾਇਆ ਹੋਇਆ ਫੈਸਟੀਵਲ ਆਫ ਤੀਆਂ, ਤੀਆਂ ਦਾ ਤਿਉਹਾਰ। ਆਹ ਦੇਖੋ, ਆਹ ਡੇਟ ਹੈ ਇਹਨਾਂ ਦੇ, 20 ਜੁਲਾਈ, 27 ਜੁਲਾਈ ਤੇ 3 ਅਗਸਤ, 10 ਅਗਸਤ, ਐਦਾਂ ਐਦਾਂ ਕਰਕੇ ਇਹ। ਖਾਣ ਪੀਣ ਦਾ ਪ੍ਰੋਗਰਾਮ ਵੀ ਵਿੱਚ ਹੀ ਲੱਗਦਾ। ਆਪਣੇ ਪੁਰਾਣੇ ਪੰਜਾਬ 'ਚ ਤਾਂ ਬੋਹੜਾਂ ਤੇ ਪੀਂਘਾਂ ਤੇ ਨਿੰਮਾਂ ਤੇ ਪਿੱਪਲਾਂ ਤੇ ਪੀਂਘਾਂ ਪੈਂਦੀਆਂ। ਪੁਰਾਣੇ ਕਿੰਨੇ ਗਾਣਿਆਂ 'ਚ ਜ਼ਿਕਰ ਆਉਂਦਾ ਹੈ ਤੀਆਂ ਦਾ, ਕੁੜੀਆਂ ਪੇਕੀਂ ਆਉਂਦੀਆਂ ਮਿਲਣ, ਇਕੱਠੀਆਂ ਹੋ ਗਾਣੇ ਗਾਉਂਦੀਆਂ ਤੇ ਸਾਰੀਆਂ ਚੀਜ਼ਾਂ ਚੱਲਦੀਆਂ ਸੀ, ਹੈ ਨਾ। ਹੌਲੀ ਹੌਲੀ ਜ਼ਮਾਨੇ ਦੇ ਹਿਸਾਬ ਨਾਲ ਹੁਣ ਪ੍ਰਵਾਸ ਹੋ ਗਿਆ, ਘੱਟ ਆਉਂਦੇ ਆ। ਤੇ ਪੰਜਾਬ 'ਚ ਲੱਗਦੀਆਂ, ਬਟ ਇਹ ਨਹੀਂ ਕਹਿੰਦਾ ਜਮਾਂ ਹੀ ਲੱਗਦੀਆਂ, ਪਰ ਘਟ ਗਿਆ ਹੁਣ ਕੰਮ। ਤੇ ਇੱਧਰ ਰੱਖੜੀਆਂ ਵੀ ਵਿਕੀ ਜਾਂਦੀਆਂ ਜੀ, ਕਿਉਂਕਿ ਨਿੱਕੀਆਂ ਨਿੱਕੀਆਂ ਖੁਸ਼ੀਆਂ ਇਹ ਐਂ ਇਕੱਠੇ ਹੋ ਕੇ ਪਰਦੇਸੀ ਪੰਜਾਬ ਵਾਲੇ ਮਨਾਉਂਦੇ ਆ। ਕੀ ਹਾਲ ਆ ਭਾਜੀ? ਇਹ ਗੋਲ ਗੱਪਿਆਂ ਦੀ ਸਟਾਲ ਆ ਜੀ? ਇਹ ਨਾਲ ਗੋਲ ਗੱਪਿਆਂ ਦੀ ਸਟਾਲ ਵੀ ਲੱਗੀ ਹੈ, ਨਾਲ ਦਹੀਂ ਭੱਲਾ, ਚਾਟ ਪਾਪੜੀ ਤੇ ਜਿਨ੍ਹਾਂ ਨੂੰ ਜ਼ਰੂਰਤ ਹੈ ਮੈਨੂੰ ਲੱਗਦਾ ਤੇ ਉਹ ਆ। ਇੱਧਰਲੇ ਪਾਸੇ ਇਹ ਰੱਖੜੀ ਆ ਗਈ ਜੀ, ਕਿਉਂਕਿ ਰੱਖੜੀ ਵੀ ਆਉਣ ਵਾਲੀ ਹੈ, ਇਹ ਵੀ ਪੰਜਾਬ ਦਾ ਤਿਉਹਾਰ ਹੈ, ਹੈ ਨਾ, ਤੇ ਇੰਡੀਆ ਦਾ ਖਾਸ ਕਰਕੇ ਕਹਿ ਦੋ, ਲੋਕ ਸਾਰੇ ਆਉਂਦੇ ਆ। ਇੱਧਰ ਬੇਬਿਆਂ, ਮਾਤਾਵਾਂ ਸਾਰੇ ਆਏ ਹੋਏ ਆ, ਬਜ਼ੁਰਗਾਂ ਤੋਂ ਬਜ਼ੁਰਗ, ਸਿਆਣੇ ਤੋਂ ਸਿਆਣੇ, ਨਿਆਣੇ ਤੋਂ ਨਿਆਣੇ। ਵਧੀਆ ਇੱਕ ਤਰੀਕੇ ਨਾਲ ਯਾਰ ਪੰਜਾਬ ਦਾ ਨਾਲ ਜੁੜੇ ਰਹਿੰਦੇ ਆ, ਹੈ ਨਾ, ਖਾਸ ਕਰਕੇ। ਦੇਖੋ ਜੀ, ਇਹਨਾਂ ਦੇ ਟ੍ਰੈਡੀਸ਼ਨਲ ਜੁਐਲਰੀ ਵੀ ਪਾਈ ਆ ਤੇ ਸੂਟ ਵੀ ਫੁਲਕਾਰੀ ਵਾਲਾ। ਤੇ ਇਹ ਜੁਐਲਰੀ ਦਾ ਨਾਮ ਕੀ ਕੀ ਹੈ, ਮੈਨੂੰ ਤਾਂ ਭੁੱਲ ਗਿਆ ਜੀ ਹੁਣ। ਮਤਲਬ ਨਾਮ ਤੁਹਾਨੂੰ ਯਾਦ ਆ ਵੀ ਇਹਨੂੰ ਕੀ ਕੀ ਕਹਿੰਦੇ ਆ?
ਇਹਨੂੰ ਕਹਿੰਦੇ ਆ
ਇਹ ਸਿੰਘ ਤਵੀਤ। ਆਹ ਕੀ ਆ?
ਝੁੰਮਰ ਸੂਈ।
ਕੀ ਕਹਿੰਦੇ? ਚੰਬਰ?
ਝੁੰਮਰ ਸੂਈ।
ਝੁੰਮਰ ਸੂਈ। ਅੱਛਾ।
ਆਹ ਝੁਮਕੇ ਨੇ, ਹਨਾ?
ਝੁਮਕੇ ਹੈ। ਵਾਹ, ਇਹ ਇੱਥੇ ਮਿਲ ਜਾਂਦੀ ਹੈ ਸਾਰੀ? ਪੰਜਾਬ ਤੋਂ ਲਿਆਂਦੀ ਹੈ ਕਿ ਇੱਥੋਂ ਮਿਲਦੀ ਹੈ?
ਇੱਥੋਂ ਲਈ ਆ, ਪੰਜਾਬ ਤੋਂ।
ਅੱਛਾ, ਠੀਕ ਹੈ।
ਬਹੁਤ ਸੋਹਣੇ ਲੱਗਦੇ ਆ।
ਬੇਬੇ ਜੀ, ਕਿਵੇਂ ਲੱਗੀਆਂ ਤੀਆਂ? ਵਧੀਆ। ਤੁਸੀਂ ਤਾਂ ਬਹੁਤ ਫਰਕ ਦੇਖਿਆ ਹੋਣਾ ਆਪਦੇ ਬਚਪਨ ਤੋਂ ਲੈ ਕੇ ਹੁਣ ਤੱਕ ਤੀਆਂ ਦਾ, ਹਨਾ? ਪਹਿਲੋਂ ਜ਼ਿਆਦਾ ਵਧੀਆ ਸੀ?
ਪਹਿਲਾਂ ਤਾਂ ਨਾ ਸਾਡੀ ਨਾਨੀ ਹੁੰਦੀ ਸੀ, ਉਹਨੇ ਕਹਿਣਾ, "ਜਾਂਦੀਆਂ ਨਹੀਂ ਸਾਡੀ ਕੁੜੀ, ਤੁਰ ਪਈ ਢੀਂਗੀ, ਤੁਰ ਪਈ।"
ਅੱਛਾ।
ਗਾਣੇ ਬਣਾ ਕੇ ਤੇ ਨਾ ਚਵਰ ਖੋਟ ਲਿਆ ਕੇ ਦੇਣੇ।
ਚਲੋ, ਥੋੜ੍ਹੀ ਆਵਾਜ਼ ਘੱਟ ਆਉਂਦੀ ਹੈ ਪਿੱਛੇ, ਤੀਆਂ ਜ਼ੋਰ ਦੀਆਂ ਨੇ।
ਪਕਾ ਕੇ ਮਗਰੋਂ ਲੈ ਕੇ ਜਾਣੇ।
ਹਾਂਜੀ, ਪਹਿਲਾਂ ਮਤਲਬ ਜ਼ਿਆਦਾ ਰੌਣਕ ਹੁੰਦੀ ਸੀਗੀ, ਹੁਣ ਤਾਂ ਰੌਣਕ ਘਟ ਗਈ ਹੈ ਨਾ। ਇੰਨੇ ਜਾਣੇ ਸੰਗ ਲੱਗ ਰਹੀ ਆ, ਮੈਂ ਇਕੱਲਾ ਇੱਥੇ ਤੁਰਿਆ ਫਿਰਦਾ ਤੇ ਇਹ ਮੇਰਾ ਖਹਿੜਾ ਨਹੀਂ ਛੱਡਦੇ।
ਜਾਓ, ਜਾਓ, ਜਾਓ।
ਨਹੀਂ, ਨਹੀਂ, ਉਹ ਮੈਂ ਕਿਹਾ ਖੁਸ਼ੀ ਨੂੰ ਲੈ ਜਾਓ। ਇਹ ਕਹਿੰਦੇ ਜਿੰਨੀ ਵਧੀਆ ਤੂੰ ਵੀਡੀਓ ਬਣਾਏਗਾ, ਹੋਰ ਕੋਈ ਬਣਾ ਨਹੀਂ ਸਕਦਾ।
ਦੋ ਦੋ ਤਾੜੀਆਂ ਪੈਂਦੀਆਂ, ਕਿੱਥੇ ਪੈਂਦੀਆਂ?
ਨਹੀਂ, ਨਹੀਂ, ਮੈਨੂੰ ਛੱਡ ਦਿਓ।
ਹੁਣ ਨਾ ਛੱਡਿਆ। ਸੱਪ ਖੁੱਡੀ ਚ ਆ ਗਿਆ, ਖੁੱਡ ਚ ਆ ਗਿਆ, ਹੁਣ ਨਹੀਂ ਜਾਣ ਦੇਣਾ।
ਇਹ ਲਓ ਜੀ, ਫਾਈਨਲੀ ਦੇਖ ਲਓ, ਖਿੱਚ ਖਿੱਚ ਲੈ ਜਾਂਦੇ ਆ। ਤੇ ਮੈਨੂੰ ਤਾਂ ਐਂ ਸੀਗਾ, ਮੈਂ ਕਿਹਾ ਮੈਂ ਜਾਂਦਾ, ਮੈਂ ਖੁਸ਼ੀ ਨੂੰ ਕਹਿ ਰਿਹਾ ਸੀਗਾ, ਕਿਉਂਕਿ ਮੈਨੂੰ ਸੰਗ ਲੱਗ ਰਹੀ ਇੰਨੇ ਜਾਣੇ 'ਚ।
ਗੱਲਾਂ ਨਹੀਂ ਔੜਦੀਆਂ ਜਿਹੜੀਆਂ ਤੁਹਾਨੂੰ ਔੜ।
ਮੈਂ ਕਿਹਾ ਮੈਂ ਜਾਂਦਾ ਨਹੀਂ, ਕਿਸੇ ਪਾਸੇ ਨਹੀਂ ਜਾਂਦਾ ਜੀ। ਓ ਵਾਹ।
ਤੇਰੀ ਮਰਜ਼ੀ, ਕਿੱਥੇ ਜਾ ਕੇ ਮੜਕ ਨਾਲ ਆਉਣਾ।
ਅੱਛਾ, ਡਾਂਗ ਫਿਰੂ ਡਾਂਗ, ਆਪਣੀ ਮਰਜ਼ੀ।
ਤੇਰੇ ਜਿਹੇ ਨੂੰ।
ਆਏ ਹਾਏ, ਆ ਗਿਆ ਮੋੜ।
ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ।
ਇਹ ਤਾਂ ਗੱਲ ਗਲਤ ਹੈ। ਆਪਾਂ ਕੋਈ ਡੰਗਰ ਪਸ਼ੂ ਆ ਯਾਰ, ਵੀ ਮੋਗੇ ਦੀ ਮੰਡੀ ਦੇ ਵਿੱਚ ਆਉਣਾ। ਬਈ ਆਪਾਂ ਨੂੰ ਇੱਥੇ ਇੱਕ ਸਾਥੀ ਮਿਲ ਗਿਆ ਤੇ ਇਹ ਵੀ ਮੁੰਡਾ ਪੰਜਾਬ ਤੋਂ ਆਇਆ ਹੋਇਆ ਤੇ ਇਹ ਵੀ ਕਹਿੰਦਾ ਮੈਂ ਸਾਊਥ ਹਾਲ 'ਚ, ਕਹਿੰਦਾ ਮੈਨੂੰ ਪਤਾ ਲੱਗਿਆ ਵੀ ਤੀਆਂ ਲੱਗੀਆਂ, ਵੀ ਮੈਂ ਵੀ ਤੀਆਂ ਦੇਖ ਕੇ ਆਇਆ। ਚੱਲ ਮੈਂ ਕਿਹਾ ਤੀਆਂ ਤਾਂ ਦੇਖਣ ਅਸੀਂ ਵੀ ਆਏ ਸੀਗੇ ਤੇ ਸਾਥ ਵਧੀਆ ਰਲ ਗਿਆ।
ਬਿਲਕੁਲ ਜੀ।
ਤੇ ਇਹ ਵੀ ਮੁੰਡਾ ਵਲੌਗਿੰਗ ਕਰਦਾ ਜੀ ਪੰਜਾਬ ਤੋਂ ਆਪਣੇ, ਇਹਦਾ ਕੀ ਨਾਮ ਸੀਗਾ? Punjabi ਇਹਨਾਂ ਦਾ ਨਾਮ ਹੈ ਜੀ ਪੰਜਾਬੀ ਟੂਰਿਸਟ।
tourist.
ਪੰਜਾਬੀ ਟੂਰਿਸਟ ਤੋਂ ਟਰੈਵਲ ਵਲੌਗਿੰਗ ਕਰਦੇ ਆ, ਸਾਡੇ ਵਾਂਗੂ ਮਤਲਬ ਵਲੌਗ ਬਣਾਉਂਦੇ ਆ ਵੀ। ਤੇ ਤੁਸੀਂ ਇਹਨਾਂ ਦੇ ਚੈਨਲ ਤੇ ਜਾਇਓ, ਮੈਂ ਥੱਲੇ ਮੈਂਸ਼ਨ ਵੀ ਕਰ ਦੂੰਗਾ ਵੈਸੇ, ਜਾਂ ਭਰ ਲਿਓ ਤੁਸੀਂ, ਭਾਵੇਂ ਫੇਸਬੁੱਕ ਸਾਰੇ ਕਿਤੇ ਆ, ਫੇਸਬੁੱਕ, ਇੰਸਟਾਗ੍ਰਾਮ, ਟਿਕਟੌਕ ਸਾਰੇ ਕਿਤੇ ਆ ਤੇ ਪੰਜਾਬੀ ਟੂਰਿਸਟ ਕਰਕੇ।
ਫੇਸਬੁੱਕ,
ਤੇ ਉੱਥੇ ਦੇਖ ਕੇ ਆਇਓ, ਬੜਾ ਵਧੀਆ ਲੱਗਿਆ ਕੰਟੈਂਟ। ਬਾਈ ਨੇ ਪਹਿਲਾਂ ਮੈਨੂੰ ਸਾਰਾ ਦਿਖਾਇਆ।
ਤੁਸੀਂ ਅੱਗੇ ਵੀ ਆਉਂਦੇ ਹੋ ਜਾਂ ਕਿ ਪਹਿਲੀ ਵਾਰੀ ਆਏ ਹੋ?
ਨਹੀਂ, ਅਸੀਂ ਇੰਗਲੈਂਡ ਜੀ, ਇੰਗਲੈਂਡ ਦਾ ਤੀਜਾ ਚੌਥਾ ਚੱਕਰ ਹੈ ਜੀ ਸਾਡਾ, ਪਰ ਤੀਆਂ ਪਹਿਲੀ ਵਾਰੀ ਦੇਖੀ ਹੈ।
ਤੀਆਂ ਪਹਿਲੀ ਵਾਰ ਦੇਖੀਆਂ। ਨਹੀਂ, ਨਹੀਂ, ਬਹੁਤ ਤਾਂ ਦੇਖ ਸਕਦੇ ਹੋ ਤੁਸੀਂ ਕਿੰਨੀਆਂ ਰੌਣਕਾਂ ਲੱਗੀਆਂ ਬੀਬੀਆਂ ਦੀਆਂ।
ਜੀ, ਜੀ।
ਤੇ ਆਪਾਂ ਵੀ ਹੁਣ ਦੋ ਚਾਰ ਬੋਲੀਆਂ ਪਾ ਦਿੰਦੇ ਆਂ।
ਹਾਂ ਜੀ।
ਕਵਰਿੰਗ ਕਰ ਠੀਕ ਆ ਨਾ?
ਜ਼ਰੂਰ, ਜ਼ਰੂਰ ਜੀ। ਜੀ, ਜੀ, ਜੀ।
ਚਲੋ ਫਿਰ ਆਪਣੀ ਬੋਲੀ ਹੁਣ ਦੇਖੋ ਤੁਸੀਂ।
ਹਾਂ ਜੀ।
ਠੀਕ ਆ?
ਆਉਣ ਦਿਓ ਜੀ।
ਬੋਲੀ ਹੋਊਗੀ।
ਆਉਣ ਦਿਓ ਜੀ।
ਆਉਣ ਦਿਓ ਜੀ।
ਹਾਂ ਜੀ। ਬੀਬੀਆਂ ਬੋਲੀਆਂ ਕਹਿ ਕਹਿ ਪਵਾਉਂਦੀਆਂ, ਗੁਰਮਨ।
ਹਾਂ, ਬਿਲਕੁਲ।
ਮੇਰੀ, ਹਾਂ ਜੀ।
ਕਿੱਦਾਂ, ਠੀਕ ਹੋ? ਬੜੇ ਚਿਰਾਂ ਬਾਅਦ ਦੇਖਿਆ ਤੁਹਾਨੂੰ।
ਇੱਕ ਮਿੰਟ। ਮੈਂ ਠੀਕ ਨਹੀਂ ਸੀ। ਕੱਲ੍ਹ ਨੂੰ ਆਉਣਾ ਤੀਆਂ ਲੱਗਣੀਆਂ, ਕੱਲ੍ਹ ਨੂੰ ਤੀਆਂ ਲੱਗਣੀਆਂ।
ਕਿਹੜੇ ਪਿੰਡ ਤੋਂ? ਬਰਨਾਲਾ? ਮਹਾਰਾਜ, ਹਾਂਜੀ, ਹਾਂਜੀ, ਬਠਿੰਡਾ ਜ਼ਿਲ੍ਹਾ। ਗੁਆਂਢੀ ਆ ਆਪਣੇ। ਹਾਂ, ਗੁਆਂਢੀ ਆ, ਸਹੀ। ਓ ਚਲੋ ਖੁਸ਼ੀ, ਮੈਂ ਤੁਹਾਡੀ ਬੋਲੀ ਤੇ ਇੰਤਜ਼ਾਰ ਕਰ ਰਿਹਾ ਯਾਰ, ਪਾਓ ਬੋਲੀ ਬੋਲੀ।
ਸਿਉਂ ਵਰਗਾ ਤੇਰਾ ਰੰਗ ਭਾਬੀਏ, ਸਿਉਂ ਵਰਗਾ ਤੇਰਾ ਰੰਗ ਭਾਬੀਏ, ਮਿਰਗਾਂ ਵਰਗੀ ਤੋਰ, ਮਿਰਗਾਂ ਵਰਗੀ ਤੋਰ, ਤੇਰੇ ਤੇ ਆਸ਼ਿਕ ਹੋ ਗਿਆ ਨੀ ਮੇਰਾ ਵੀਰ ਕਲੈਰੀ ਮੋਰ।
ਵਾਹ।
ਤੇਰੇ ਤੇ ਆਸ਼ਿਕ ਹੋ ਗਿਆ ਨੀ।
ਸੰਗ ਆਉਂਦੀ ਆ ਮੈਨੂੰ, ਸ਼ਰਮ ਆਉਂਦੀ ਆ ਮੈਨੂੰ, ਮੈਂ ਕਿਹਾ ਰਜਾਈ ਦੇ ਦਿਓ। ਹਾਂ।
ਇੱਕ ਹਰਾ ਪੋਣਾ, ਇੱਕ ਲਾਲ ਪੋਣਾ, ਸਾਰੇ ਦੇਸਾਂ ਨਾਲੋਂ ਦੇਸ ਨੀ ਪੰਜਾਬ ਸੋਹਣਾ, ਸਾਰੇ ਦੇਸਾਂ
ਆ ਪੰਜਾਬ ਨਹੀਂ ਭੁੱਲਦਾ।
ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਸੋਹਣੀਓ।
ਛੋਟੀ ਨਣਦ ਵੱਡੀ ਭਰਜਾਈ,
ਗਿੱਧੇ ਦਾ ਸ਼ਿੰਗਾਰ।
ਸਹੀ ਹੈ ਜੀ। ਤੇ ਇਹਦੇ ਨਾਲ ਇੱਕ ਬੜੀ ਸੋਹਣੀ ਚੀਜ਼ ਮੈਨੂੰ ਕੀ ਲੱਗੀ, ਇਹ ਦੂਰ ਨਹੀਂ ਭੱਜ ਸਕਦਾ। ਭੈਣੇ, ਛੱਡੇ ਉਹਨੂੰ ਮਾੜਾ ਜਿਹਾ। ਚੱਲ ਵੀ ਭੱਜ, ਕਿੱਧਰ ਭੱਜਣਾ ਯਾਰ? ਬਾਹਰਲੇ ਦੇਸ਼ਾਂ 'ਚ ਨਾ ਬੜੀਆਂ ਕਮਾਲ ਦੀਆਂ ਚੀਜ਼ਾਂ ਆਉਂਦੀਆਂ। ਤੇ ਆਹ ਇੱਥੇ ਬੰਨ੍ਹਿਆ ਜਾਂਦਾ ਇਹ। ਇਹਨੂੰ ਮੈਂ ਹੱਥ ਆ ਬੰਨ੍ਹੀਂ ਗੁਰਮਨ ਮੇਰੇ, ਇਹ ਇੱਥੇ ਬੰਨ੍ਹ ਲੂੰ ਮੈਂ ਇਹਨੂੰ।
ਇਹਦਾ ਨਾ ਇਹਦਾ ਇੱਕ ਇਫੈਕਟ ਹੋਰ ਵੀ ਹੈਗਾ, ਇਹ ਜਿੰਨਾ ਮਰਜ਼ੀ ਜ਼ੋਰ ਲਾ ਲੇ, ਇਧਰੋਂ ਰਿਪਨ ਨਹੀਂ ਛੱਡਦਾ, ਲੌਕ ਨਹੀਂ ਛੱਡਦਾ।
ਇਹ ਬੰਨ੍ਹਤਾ। ਇਧਰੋਂ ਇਹ ਨਹੀਂ ਇਧਰੋਂ ਲੌਕ ਲੱਗ ਗਿਆ, ਉਧਰੋਂ ਲੌਕ ਨਹੀਂ ਛੱਡਦਾ। ਕਿੱਦਾਂ? ਲੈ ਹੁਣ ਭੱਜ ਕੇ ਦਿਖਾ ਮੈਨੂੰ। ਚੱਲ ਚੱਲ, ਭੱਜ ਲੈ, ਭੱਜ ਲੈ, ਭੱਜ ਲੈ।
ਉਹ ਫਿਰ
ਇਹ ਆ ਜਾ। ਕਿੱਡੀ ਸੋਹਣੀ ਚੀਜ਼ ਹੈ ਯਾਰ।
ਕਿੱਡੀ ਵਧੀਆ ਚੀਜ਼ ਆ। ਓਏ, ਆਹ ਤਾਂ ਲੈ ਕੇ ਜਾਣ ਵਾਲਾ ਯਾਰ, ਇੰਡੀਆ ਲੈ ਕੇ ਜਾਣ ਵਾਲਾ। ਇਹੋ ਜਿਹਾ ਸਿਸਟਮ ਹੈ, ਸੰਗਲ ਹੀ ਇੱਕ ਤਰ੍ਹਾਂ ਦਾ ਰਬੜ ਦਾ ਸੰਗਲ ਹੈ। ਚੱਲ ਛੱਡ ਦੇਣਾ, ਆ ਜਾ, ਲੈ ਖੋਲ ਲੈ ਇਹਨੂੰ। ਲਓ ਜੀ, ਅਗਲੇ ਪਾਸੇ ਸੂਟਾਂ ਦਾ ਵੀ ਉਹ ਲੱਗਿਆ ਹੋਇਆ ਭੰਡਾਰ, ਤੁਹਾਨੂੰ ਮੈਂ ਕਿਹਾ ਇਹ ਵੀ ਦਿਖਾ ਦਈਏ ਥੋੜ੍ਹਾ ਜਿਹਾ। ਤੇ ਸੂਟ ਵੀ ਵਿਕਦੇ ਇੱਥੇ ਤੀਆਂ ਤੇ, ਸੂਟ ਲੈ ਸਕਦੇ ਹੋ। ਬਾਹਰਲੇ ਦੇਸ਼ਾਂ 'ਚ ਤਾਂ ਬਾਈ ਇੱਥੇ ਹੀ ਇਹੀ ਰੌਣਕ ਮੇਲਾ ਹੁੰਦਾ, ਦੁਕਾਨਾਂ, ਪਰਾਂਦੇ ਪਰੂੰਦੇ ਸਾਰੇ ਵਿਕਦੇ ਆ, ਜਿਊਲਰੀ ਵਿਕਦੀ ਹੈ, ਜਿਹੜੀਆਂ ਕੁੜੀਆਂ ਨਾਲ ਸੰਬੰਧਿਤ ਸਮਾਨ ਹੈ। ਇਹ ਜਿਹੜੀ ਟ੍ਰੈਡੀਸ਼ਨਲ ਜੁਐਲਰੀ ਆਪਣੀ, ਪਿੱਪਲ ਪੱਤੀਆਂ ਪੁੱਤੀਆਂ, ਹੋਰ ਇਹੋ ਜਿਹਾ ਸਮਾਨ, ਦੁਕਾਨ ਲੱਗੀ ਹੈ। ਲਓ ਬਈ, ਹੁਣ ਆਪਣਾ ਕੰਮ ਹੋਣ ਲੱਗਿਆ ਸ਼ੁਰੂ। ਪੇਟ ਪੂਜਾ ਕਹਿੰਦੇ, ਜਿਹਦੇ ਕਰਕੇ ਬੰਦੇ ਇੱਥੇ ਆਏ ਆ, ਜਿਹਦੇ ਕਰਕੇ ਮੁੰਡੇ ਇੱਥੇ ਆਏ ਆ, ਤੇ ਨਹੀਂ ਤਾਂ ਕੁੜੀਆਂ ਦਾ ਗਿੱਧਾ ਹੀ ਸੀਗਾ, ਹੋਰ ਕੁਛ ਗਿੱਧਾ ਹੀ ਸੀ ਇਕੱਲਾ, ਹੋਰ ਕੁਛ ਹੈ ਨਹੀਂ ਸੀ। ਤੇ ਇੱਥੇ ਖਾਣ ਪੀਣ ਦਾ ਪ੍ਰੋਗਰਾਮ ਹੈ ਜੀ, ਤੇ ਆਪਾਂ ਦੇਖ ਕੇ ਖਾਣਾ ਪੀਣਾ ਸ਼ੁਰੂ ਕਰਦੇ ਹਾਂ ਹੁਣ ਆਪਣਾ।
ਹੁਣ ਮੁੰਡਿਆਂ ਤੋਂ ਵੀਡੀਓ ਬਣਵਾ ਲਈ, ਹੁਣ ਤੁਸੀਂ ਜਾਓ।
ਅੱਛਾ, ਆ ਮੈਂ ਕਿਹਾ ਜੀ ਹੁਣ ਕੀਤੀ ਅਸਲ ਗੱਲ ਵਧੀਆ ਕੰਮ ਦੀ, ਜਿਹਦੇ ਕਰਕੇ ਆਏ ਆ। ਇਹ ਸਾਰਿਆਂ ਨੂੰ ਮਿਲਦੇ ਆ ਜੀ? ਤੁਸੀਂ ਇਹਦੀ ਟਿਕਟ ਤਾਂ ਨਹੀਂ ਰੱਖਦੇ ਕੋਈ ਫੰਕਸ਼ਨ ਦੀ? ਟਿਕਟ ਕੋਈ ਨਹੀਂ, ਨਾਲੇ ਚਾਹ ਪੀਣ ਨੂੰ। ਅੱਛਾ, ਨਾਲੇ ਚਾਹ ਪੀਣ ਨੂੰ, ਨਾਲੇ ਪਕੌੜੇ, ਸਾਰਿਆਂ ਨੂੰ ਫ੍ਰੀ। ਵਾਹ, ਕਿਆ ਬਾਤ ਹੈ। ਸਾਡੇ ਤਾਂ ਜੀ ਨਾਲੇ ਟਿਕਟ ਰੱਖੀ ਹੁੰਦੀ ਹੈ।
ਪਿਛਲੀ ਵਾਰੀ ਜਿੱਥੇ ਗਏ ਸੀ, ਦਿੱਤੇ ਸੀ ਆਪਾਂ ਉੱਥੇ। Thank you, thank you so much.
ਆ ਜਾ ਮਿੱਤਰਾ, ਉਡੀਕਦੇ ਸੀ ਕਦੋਂ ਦੇ।
ਮੈਨੂੰ ਵੀ ਬੇਸਣ ਵਾਲੀ ਬਰਫੀ ਲਾਓ।
ਬੇਸਣ ਵਾਲੀ ਬਰਫੀ, ਲੱਡੂ, ਪਕੌੜੇ। ਇਹ ਵੀ ਬਾਈ ਉੱਦਮ ਦਾ ਕੰਮ ਹੈ ਯਾਰ, ਸਾਰਿਆਂ ਨੂੰ ਏਦਾਂ ਮਿਲਦਾ ਹੈਗਾ। ਕਿੰਨੇ ਜਾਣੇ, ਕਿੰਨੇ ਜਾਣੇ, ਕਿੰਨੇ ਕੁੜੀਆਂ ਆਈਆਂ, ਭੈਣਾਂ ਇਕੱਠੀਆਂ ਹੋ ਕੇ, ਹਨਾ। ਉਹ ਚੱਕ ਲੈ ਵੀ ਮੁੰਡਿਆ, ਪੰਜਾਬੀ ਟੂਰਿਸਟ ਤੂੰ ਵੀ ਚੱਕ ਦੇ ਕੰਮ।
ਤੇਰੇ ਵਾਲੀ ਚੱਕ ਲਾਂ।
ਆ ਲੈ ਬਈ, ਫੜ ਪਲੇਟ।
ਬਸ ਇੱਕ ਗੱਲ ਆ, ਸਵੇਰ ਦੀ ਭੁੱਖ ਬਹੁਤ ਲੱਗੀ ਸੀਗੀ।
ਹਾਂਜੀ।
ਹੁਣ ਨਸੀਬ ਹੋਇਆ।
ਇਹ ਲਓ ਜੀ, ਚੱਲੀਏ ਹੁਣ ਬਾਹਰਲੇ ਪਾਸੇ ਤੇ ਖਾ ਪੀ ਲਿਆ ਤੇ ਬਾਕੀ ਫੰਕਸ਼ਨ ਤਾਂ ਹਜੇ ਲੰਬਾ ਚੱਲਣਾ ਥੋੜ੍ਹਾ ਜਿਹਾ, ਤੇ ਬਾਕੀ ਅਸੀਂ ਜਾਣਾ ਜੀ, ਕਿਉਂਕਿ ਅੱਗੇ ਪ੍ਰੋਗਰਾਮ ਹੈ ਇੱਕ ਡਿਨਰ ਦਾ, ਕਿਸੇ ਦੇ ਘਰੇ ਪਾਰਟੀ ਰੱਖੀ ਹੋਈ ਹੈ ਤੇ ਉੱਧਰ ਜਾਣਾ ਹੈ, ਤਾਂ ਕਰਕੇ ਇਜਾਜ਼ਤ ਲੈਣੀ ਪੈਣੀ ਹੈ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਬਈ ਰੋਨਾਲਡੋ? ਹਾਂਜੀ, ਠੀਕ ਠਾਕ। ਮਾਹੌਲ ਇੱਥੇ ਪਹਿਲਾਂ ਨਾਲੋਂ ਵੀ ਗੂੜ੍ਹਾ ਹੋ ਗਿਆ ਤੇ ਪਹਿਲਾਂ ਨਾਲੋਂ ਵੀ ਜ਼ਿਆਦਾ ਸਾਰਾ ਇਕੱਠ ਵੱਧ ਗਿਆ ਪਹਿਲਾਂ ਨਾਲੋਂ ਵੀ, ਲਗਭਗ ਹੋ ਗਏ। ਚੰਗਾ ਜੀ, ਸ਼ੁਕਰੀਆ, ਫਿਰ ਮਿਲਦੇ ਆਂ। ਹਜੇ ਵੀ ਖਿੱਚੀ ਜਾਂਦੇ ਆ ਵੀ ਆ ਜਾਓ, ਆ ਜਾਓ।
ਹੈਲੋ, ਸਤਿ ਸ੍ਰੀ ਅਕਾਲ ਜੀ। ਕਿੱਦਾਂ ਜੀ?
ਹਮੇਸ਼ਾ ਵਲੌਗ ਦੇਖਦੇ ਹਾਂ।
ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ। ਹਾਂਜੀ, thank you very much. ਹਾਂਜੀ, ਖੁਸ਼ੀ ਇੱਥੇ ਨੇ ਜੀ, ਬਸ ਚੱਲਦੇ ਜਾਂਦੇ ਆ ਜੀ, ਅਸੀਂ ਚੱਲਦੇ ਹਾਂ। ਹਾਂਜੀ, ਹੋਰ ਵਧੀਆ, ਠੀਕ ਠਾਕ? ਚਲੋ, thank you very much ਜੀ, thank you. ਮਿਲਦੇ ਆ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਬਹੁਤ ਵਧੀਆ ਇੰਜੋਏ ਕੀਤਾ ਜੀ, thank you very much ਜੀ। ਓਕੇ ਜੀ, ਬਾਏ ਬਾਏ। ਲਓ ਜੀ, ਹੁਣ ਫਾਈਨਲੀ ਨਿਕਲ ਆਏ ਆ ਬਾਹਰ ਆਪਾਂ। ਤੇ ਇਹਨਾਂ ਦਾ ਤਾਂ ਨਿਕਲਣ ਨੂੰ ਜੀ ਨਹੀਂ ਕਰਦਾ ਸੀ, ਕੁੜੀਆਂ ਦਾ ਜਦੋਂ ਤੁਹਾਨੂੰ ਪਤਾ ਹੈ ਗਿੱਧੇ 'ਚ ਕਿਤੇ ਚਾਰ ਜਣੀਆਂ ਇਕੱਠੀਆਂ ਹੋ ਜਾਣ, ਫਿਰ ਕਿੱਥੇ ਜਾਣ ਨੂੰ ਜੀ ਕਰਦਾ ਹੈ। ਮੇਰਾ ਦਿਲ ਉੱਡ ਜੂੰ ਉੱਡ ਜੂੰ ਕਰਦਾ ਸੀ ਵੀ ਕਿਹੜੇ ਵੇਲੇ ਨਿਕਲੀਏ ਇੱਥੋਂ। ਖੈਰ, ਇਹ ਵਧੀਆ, ਬਹੁਤ ਵਧੀਆ ਉਦਮ ਦਾ ਕੰਮ ਹੈ ਜਿਨ੍ਹਾਂ ਨੇ ਵੀ ਸ਼ੁਰੂ ਕੀਤਾ ਤੇ ਦੇਸੀ ਰੇਡੀਓ ਨੇ ਨਾ, ਉਹਨਾਂ ਨੂੰ ਵਧਾਈ ਹੈ ਇਸ ਗੱਲ ਦੀ ਕਿ ਤੁਸੀਂ ਦੇਖੋ ਬਿਨਾਂ ਕਿਸੇ ਟਿਕਟ ਰੱਖੇ ਤੋਂ, ਬਾਹਰੇ ਤਾਂ ਕੋਈ ਪੈਨੀ ਨਹੀਂ ਕਿਸੇ ਨੂੰ ਉਧਾਰੀ ਦਿੰਦਾ, ਇਹਦਾ ਪੌਂਡ ਪੌਂਡ ਪਿੱਛੇ ਹਿਸਾਬ ਕਿਤਾਬ ਕਰਕੇ ਲੜ ਪੈਂਦੇ ਆ। ਤੇ ਪਰ ਇਹ ਹੈ ਵੀ ਫ੍ਰੀ ਦਾ ਮੈਨੂੰ ਲੱਗਦਾ ਕੋਈ ਪੈਸਾ ਨਹੀਂ ਲੈਂਦੇ ਨਾ, ਆਰਗੇਨਾਈਜ਼ ਵੀ ਕਰਦੇ ਆ ਤੇ ਪਲੱਸ ਫੂਡ ਵੀ ਦਿੰਦੇ ਆ ਤੁਹਾਨੂੰ, ਹਨਾ। ਤੇ ਬਾਹਰਲੇ ਮੁਲਕਾਂ 'ਚ ਇਹ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਤੇ ਇਹ ਸੱਚੀ ਐਪਰੀਸ਼ੀਏਟ ਕਰਨ ਵਾਲਾ ਕੰਮ ਹੈ, ਮਤਲਬ ਜਿੱਥੇ ਬਿਨਾਂ ਤੁਸੀਂ ਪੈਸੇ ਲਏ ਤੁਸੀਂ ਸਾਰਿਆਂ ਨੂੰ ਇੱਕ ਜੋੜਨ ਵਾਸਤੇ ਵੀ ਸਾਡਾ ਸਮਾਜ ਜੁੜਿਆ ਰਹੇ, ਸਾਡਾ ਕਲਚਰਲ ਐਕਟੀਵਿਟੀ ਸਾਡੀਆਂ ਜੁੜੀਆਂ ਰਹਿਣ, ਇਸ ਕਰਕੇ ਮਤਲਬ ਲੋਕ ਆਉਣ ਤਾਂ ਸਾਰਾ ਉਹਨਾਂ ਨੂੰ ਪਾਣੀ ਤੋਂ ਲੈ ਕੇ ਚਾਹ ਤੋਂ ਲੈ ਕੇ, ਉਹ ਮੈਂ ਪੁੱਛਿਆ ਮੈਨੂੰ ਸਿਰਫ ਸਾਡੇ ਲਈ ਹੈ ਕਿ ਸਾਰਿਆਂ ਲਈ? ਮਤਲਬ ਜਿੰਨੇ ਵੀ ਇੱਥੇ ਆਏ ਸੀ, ਭਾਵੇਂ 100 ਆਵੇ, 50 ਆਵੇ, 200 ਆਵੇ, ਸਾਰਿਆਂ ਲਈ ਉਹ ਜਾਊਗਾ। ਇਹੋ ਜਿਹੇ ਫੰਕਸ਼ਨ ਹੁੰਦੇ ਰਹਿਣੇ ਚਾਹੀਦੇ ਆ। ਠੀਕ ਆ ਜੀ, ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਮਿਲਦੇ ਹਾਂ ਜੀ। ਆਹ ਇਹ ਫੋਟੋਆਂ ਵਾਲੀ ਲਾਈਨ ਆ ਹੁਣ ਕੁਛ ਆ ਮਾਮੀ ਦੀਆਂ ਸਹੇਲੀਆਂ ਵਿੱਚ। ਮਾਮੀ ਨੇ ਅੱਜ ਬਹੁਤ ਸਿਫਾਰਸ਼ਾਂ ਕੀਤੀਆਂ ਮੈਨੇ, ਆਹ ਮੇਰੀ ਸਹੇਲੀ, ਆਹ ਮੇਰੀ ਸਹੇਲੀ, ਇਹਦੇ ਨਾਲ ਫੋਟੋ। ਸਹੀ ਆ, ਇਹ ਮਾਮੀ ਦੀਆਂ ਪੱਕੀਆਂ ਸਹੇਲੀਆਂ। ਇਕੱਠੇ ਕੰਮ ਕਰਦੇ ਹੋ? ਲਓ ਫਿਰ ਆਪਾਂ ਹੁਣ ਵਧੀਆ ਵੱਡੀ ਮੈਮਰੀ ਕਰ ਲਈ ਤੁਹਾਡੇ ਨਾਲ, ਠੀਕ ਹੈ? Okay, bye bye.
Thank you, thank you ਜੀ, thank you.
ਚੰਗਾ ਜੀ। ਪਾਕਿਸਤਾਨ ਦੇ ਜ਼ਿਆਦਾ ਦੇਖੇ ਸੀ, ਉਹ ਤਾਂ ਸਾਰਿਆਂ ਨੇ ਦੇਖੇ ਜੀ। ਸ਼ੁਕਰੀਆ, ਮਿਲਦੇ ਆਂ ਫਿਰ, ਮਿਲਾਂਗੇ ਜੀ। ਜੀ, ਓਕੇ, ਚੰਗਾ ਜੀ, okay, bye bye.
Okay, bye bye. ਚੰਗਾ ਸੰਦੀਪ। ਓਕੇ ਜੀ। ਆਪਣੀ ਗੱਡੀ ਕਿੱਥੇ ਖੜ੍ਹੀ ਹੈ?
ਹਾਂ, ਅਸੀਂ ਆਪਣੀ ਗੱਡੀ ਚੁੱਕ। ਸੋ ਸਾਊਥ ਹਾਲ ਪਿੰਡ 'ਚ ਪਹੁੰਚ ਗਏ ਸੀ। ਇਹ ਸਾਊਥ ਹਾਲ ਪਿੰਡ ਹੈਗਾ, ਪਿੰਡਾਂ ਦੇ ਘਰ ਇਹ ਇਹੋ ਜਿਹੇ ਆ। ਤੇ ਚਲੋ ਜੀ, ਇਹ ਮਾਮੀ ਦੀਆਂ ਸਿਫਾਰਸ਼ਾਂ ਸਾਰੀਆਂ। ਕੀ ਕਹਿੰਦੇ ਸੀ ਮਾਮੀ ਜੀ ਤੁਸੀਂ? ਉਹ ਢੋਲ ਵਜਾਉਣਾ? ਓ ਵਾਓ, ਅੱਜ ਤਾਂ ਤੀਆਂ ਦਾ ਪ੍ਰੋਗਰਾਮ ਪੂਰਾ ਹੋ। ਹਾਂ ਓ ਬੱਲੇ, ਆਏ ਆ ਤੀਆਂ ਦਾ ਪ੍ਰੋਗਰਾਮ। ਇਹ ਸਾਊਥ ਹਾਲ 'ਚ ਪਹਿਲੀ ਵਾਰੀ ਸਵਾਗਤ ਦੇਖਿਆ ਜੀ, ਇਸ ਤਰ੍ਹਾਂ ਦਾ ਸਵਾਗਤ ਸਾਉਣ ਦੇ ਮਹੀਨੇ 'ਚ, ਤੀਆਂ ਦੇ ਦਿਨਾਂ 'ਚ, ਹੈ। ਕਿਆ ਬਾਤ ਹੈ। ਸਤਿ ਸ੍ਰੀ ਅਕਾਲ ਜੀ।
ایہہ تاں پورا ودھیا ماحول بجھ گیا۔ ایہو جیہا سواگت نہیں دیکھیا اسیں کنے وار انگلینڈ آ مڑ کے۔ لے میں منڈے دی ویڈیو تاں بنا داں۔ او واہ بئی واہ، بولی پا دے اک ادھی ہن۔ چلو شکریہ، اینا ہی بہت ہے، شکریہ۔ ویسے میرے ماما جی the dream سیگا ایہہ۔ ست سری اکال جی، ہور ٹھیک ہو؟ اوہ کہندے سی میں میرے بھانجے دا جدوں ਪਹਿਲੀ ਵਾਰੀ ਇੰਗਲੈਂਡ ਆ ਗਿਆ، ਢੋਲ ਵਾਲੇ ਲਿਆ ਕੇ ਸਵਾਗਤ ਕਰੂੰ، ਪਰ ਆਹ ਸਵਾਗਤ ਸਹੀ ਅਸਲੀ ਸੀ। ਸ਼ੁਕਰੀਆ ਤੁਹਾਡਾ ਬਹੁਤ ਬਹੁਤ ਜੀ। ਜੀ ਜੀ ਜੀ, ਚਲੋ ਜੀ।
ਇੰਨਾ ਚਾਅ ਚੜ੍ਹਿਆ ਪਿਆ।
ਚਲੋ ਸ਼ੁਕਰੀਆ ਜੀ, thank you very much.
ਠੀਕ ਠਾਕ, ਸਤਿ ਸ੍ਰੀ ਅਕਾਲ।
ਅਸੀਂ 10 ਵਾਰ ਤਾਂ ਦਿਹਾੜੀ 'ਚ ਹੂਵਰ ਮਾਰਨਾ ਵਾ ਜਾ ਕੇ।
ਤਿੰਨ ਤਿੰਨ ਵਾਰੀ ਨਿਆਣੇ, ਤਿੰਨ ਤਿੰਨ ਚਾਰ ਚਾਰ ਵਾਰੀ ਹੁੰਦਾ। ਹੋਰ ਕਿਵੇਂ, ਠੀਕ ਭੈਣ?
ਹਲੋ ਜੀ, ਤੁਹਾਡੇ ਲਈ thank you so much. Hello, I'm good. How are you?
ਚਾਅ ਦੇ ਵਿੱਚ ਆਉਣ 'ਚ ਅਸੀਂ ਦੋਨੋਂ ਜਣੀਆਂ ਸੱਸ ਨੂੰਹ ਨੇ ਸਵੇਰ ਦੀ ਰੋਟੀ ਵੀ ਨਹੀਂ ਖਾਧੀ ਹੈਗੀ।
ਅੱਛਾ, ਆਓ।
ਚਾਹ ਦਾ ਕੱਪ ਪੀਤਾ ਹੋਇਆ ਵੀ ਜਦੋਂ ਤੁਸੀਂ ਆਓਗੇ ਫਿਰ ਚਾਹ ਪੀਵਾਂਗੇ ਤੁਹਾਡੇ ਨਾਲ।
ਚਲੋ ਫਿਰ।
ਇੰਨਾ ਚਾਅ ਸਾਨੂੰ।
ਇੰਨਾ ਚਾਅ ਹੈ। ਸ਼ੁਕਰੀਆ। ਚਲੋ ਫਿਰ ਹੁਣ ਇਕੱਠੇ ਹੀ ਖਾਣੇ ਪੀਣੇ ਆ, ਇਕੱਠੇ ਬਹਿ ਕੇ, ਹੈ ਨਾ? ਜੀ ਜੀ ਜੀ। ਐ ਬਈ ਇਹਨਾਂ ਨੇ ਬਹਿਣਾ ਹੁਣ ਘਰੇ, ਇਹ ਖਾਣ ਪੀਣ ਤੇ ਚੱਲਿਆ, ਮੈਂ ਅੱਗੇ ਚੱਲਿਆ ਜੀ। ਮੈਂ ਦੇਖ ਆਇਆ ਤੁਹਾਡੇ ਉਹ ਬਾਹਰ ਮੰਜੇ ਪਏ, ਮੈਂ ਬਾਕੀ ਇਹਨੂੰ ਵੀ ਦਿਖਾ ਦਾਂ ਹੁਣ, ਹੈਂ। ਆਹ ਮੰਜੇ ਦਿਖਾਉਂਦੇ ਆ ਤੁਹਾਨੂੰ ਬਾਹਰਲੇ ਪਾਸੇ। ਘਰ ਦੇਖੋ ਆਹ ਕਿੱਡਾ ਵਧੀਆ ਸਾਊਥ ਹਾਲ 'ਚ। ਇਹ ਜਮਾਂ ਸਾਊਥ ਹਾਲ ਹੈ ਨਾ ਜਿਹੜਾ, ਇਹ ਪਿਓਰ ਪੰਜਾਬੀ ਟੱਚ ਹੈਗਾ ਬਈ ਸਾਰਾ ਇਹ। ਹਰੇਕ ਦੇ ਘਰੇ ਤੁਹਾਨੂੰ ਪੰਜਾਬੀ ਕਲਚਰ ਐਨ ਮਿਲੂਗਾ। ਤੇ ਆਹ ਦੇਖੋ ਮੰਜੇ, ਇਹ ਮੰਜੇ ਪਏ ਤੁਹਾਨੂੰ ਦਿਖਾਉਣਾ ਅੰਦਰ ਤੇ ਜਾ ਕੇ, ਕਿੱਡਾ ਸੋਹਣਾ ਮਾਹੌਲ ਬਣਾਇਆ ਹੋਇਆ। ਆਹ ਦੇਖੋ ਹੱਟ ਬਣਾਈ ਕਿੱਡੀ ਵਧੀਆ ਬਾਹਰਲੇ ਪਾਸੇ। ਆਹ ਦੇਖੋ ਮੰਜੇ ਡਾਹੇ, ਇਹ ਧੁੱਪ ਸੇਕਦੇ ਹੋਣਗੇ ਬੈਠੇ। ਤੇ ਜਮੇ ਪੰਜਾਬ ਦੀ ਫੀਲਿੰਗ ਆਉਂਦੀ ਹੈ ਯਾਰ ਸਾਊਥ ਹਾਲ ਚ ਤਾਂ। ਜਿੰਨੇ ਵਾਰੀ ਆਓ, ਮੈਂ ਹਰ ਵਾਰ ਇਹ ਗੱਲ ਕਹਿਣਾ ਵੀ ਪੰਜਾਬ ਹੀ ਲੱਗਦਾ ਨਿਰਾ ਪੂਰਾ। ਘਰੇ ਸਮੋਸੇ, ਸਪਰਿੰਗ ਰੋਲ ਲਿਆਂਦੇ ਆ ਖਾਣ ਪੀਣ ਨੂੰ, ਤਾਂ ਪਹਿਲਾਂ ਹੀ ਉੱਥੇ ਖਾ ਪੀ ਕੇ ਆਏ ਆ, ਪਕੌੜੇ ਪਕੂੜੇ ਖਾ ਕੇ ਆਏ ਆ, ਭੁੱਖ ਇੰਨੀ ਹੈ ਨਹੀਂ। ਸੋ ਅਸੀਂ ਪਹੁੰਚ ਗਏ ਜੀ ਆਪਣੇ ਘਰ, ਸਾਰਾ ਫੰਕਸ਼ਨ ਦੇਖ ਕੇ, ਆਲਾ ਦੁਆਲਾ ਦੇਖ ਕੇ। ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਦਿਖਾਇਆ ਇੱਥੋਂ ਦਾ ਤੀਆਂ ਦਾ ਫੰਕਸ਼ਨ ਤੇ ਆਲਾ ਦੁਆਲਾ। ਤੇ ਤੁਸੀਂ ਜੁੜੇ ਰਹੋ ਆਪਣੇ ਸਫ਼ਰ ਦੇ ਨਾਲ ਇੰਗਲੈਂਡ ਤੋਂ, ਦਿਖਾਉਂਦੇ ਰਵਾਂਗੇ ਤੁਹਾਨੂੰ ਸੋਹਣੀਆਂ ਸੋਹਣੀਆਂ ਥਾਵਾਂ। ਤੇ ਕੱਲ੍ਹ ਦੇ ਵਲੌਗ 'ਚ ਹੁਣ ਅਸੀਂ ਤੁਹਾਨੂੰ ਇੱਕ ਬੜੀ ਹਿਸਟੋਰੀਕਲ ਜਿਹੜੀ ਚੀਜ਼ ਹੈ ਉਹ ਦਿਖਾ ਕੇ ਲਿਆਉਣੀ ਹੈਗੀ, ਮਹਾਰਾਜਾ ਦਲੀਪ ਸਿੰਘ ਦੀ ਯਾਦਗਾਰ ਹੈ ਜਿਹੜੀ, ਉੱਥੇ ਲੈ ਕੇ ਜਾਣਾ ਤੁਹਾਨੂੰ। ਤੇ ਉਡੀਕ ਕਰਿਓ ਤੁਸੀਂ ਨਵੇਂ ਵਲੌਗ ਦੀ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।